ਕਬੱਡੀ ਜੀਵਨ ਦੀ ਆ ਮਾਣੂਕੇ ਗਿੱਲਾਂ ਵਾਲੇ ਦੀ ਰੇਡ ਆ ਯਾਦਾ ਇਧਰਲੇ ਪਾਸੇ ਜੱਗਾ ਆ ਜੱਗਾ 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 ਮੁੰਡਾ ਹੁੰਦਾ ਹਵਾ ਹਵਾਈ, ਮੁੰਡਾ ਸੱਜੇ ਖੱਬੇ ਕਬੱਡੀ ਕਬੱਡੀ ਕਬੱਡੀ। ਹਾ ਹਾ ਹਾ।
ਦੀ ਪਾਉਣ ਜੀਵਨ ਮਾਣੂਕੇ ਗਿੱਲਾਂ ਵਾਲਾ ਖੇਡ ਕਬੱਡੀ ਦਾ ਅਜੂਬਾ, ਬੜੀ ਫੁਰਤੀ ਹੈ, ਬੜੀ ਚੁਸਤੀ ਹੈ, ਬੜੀ ਜੁਗਤੀ ਹੈ। ਇੱਕ ਪਾਸੇ ਸ਼ੀਲੂ ਹੈ, ਨਾਲ ਅਮਨ ਹੈ, ਆ ਜਤਿੰਦਰਾ ਝਾਰਸਾ ਵੀ ਆ ਤੇ ਜਲਾਲਪੁਰੀਆ ਪੱਲ ਹੈ। ਲਓ ਸ਼ੀਲੂ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ। ਲੈ ਵੀ ਕਾਲਿਆ ਵੇਖ ਟੱਕਰ ਡੀ ਦੇ ਦਰਮਿਆਨ।
ਉਹ ਡੀ ਦੇ ਦਰਮਿਆਨ।
ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ। ਮਾਣੂਕੇ ਪਿੰਡ ਪੂਰੀ ਦੁਨੀਆ ਦੇ ਮਸ਼ਹੂਰ। ਲਓ ਪਈ ਕਬੱਡੀ।
ਏ ਏ ਏ ਏ ਏ ਇਹਨੂੰ ਫੜਨਾ ਔਖਾ, ਫੜਨਾ ਔਖਾ, ਫੜਨਾ ਔਖਾ, ਬੱਲੇ ਬੱਲੇ। ਆ ਕਬੱਡੀ ਕਬੱਡੀ ਹੈ ਬਈ, ਹੜਦਾ ਪਿੱਛੇ, ਹੜਦਾ ਪਿੱਛੇ। ਮੁੰਡਾ ਦੇਖ ਲੈ ਵੀ ਚਿੱਟੀ ਵਾਲਾ ਜੱਗਾ ਹੁਣ ਗੋਲਡਨ ਬੁਆਏ ਹੈ।
ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਾਲਸੀ।
ਜੀਵਨ।
ਜੀਵਨ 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 ਦੀ ਟੱਕਰ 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 ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲਸੀ।
ਰਾਜੂ ਰਾਜੂ ਸਿੱਧਵਾਂ ਸੋਨੀ ਜੰਡੀ ਵੱਲੋਂ।
ਘਰੋਂ ਘਰੀ ਤੌਰ ਤੇ ਸੁੱਚਾ ਤੇ।
ਐਨ ਦਰਸ਼ਕਾਂ 'ਚ ਖੜ ਕੇ ਕਬੱਡੀ ਦੇਖਦਾ। ਉਹ ਦਰਸ਼ਕੋ, ਜੀਵਨ ਫੇਰ ਕਬੱਡੀ ਪਾ ਰਿਹਾ। ਕੈਲਗਰੀ ਵਾਲੇ ਇੱਕ ਵਾਰੀ ਹੱਲਾ ਗੁੱਲਾ ਜਿਹਾ ਕਰ ਦਿਓ।
ਦੁਨੀਆ ਨੱਚ ਉੱਠੀ ਆ, ਲੈ ਵੀ ਗੱਲ, ਦੁਨੀਆ ਨੱਚ ਉੱਠੀ ਆ। ਆਓ ਜੀਵਨ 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 ਜੀਵਨ, ਖੇਡ ਕਬੱਡੀ ਦਾ ਅਜੂਬਾ, ਦੁਨੀਆ ਤਾੜੀਆਂ ਮਾਰ ਕੇ ਕਹਿੰਦੇ ਕਬੱਡੀ ਪਾਉਣੀ, ਖੇਡ ਕਬੱਡੀ ਦਾ ਅਜੂਬਾ ਕਬੱਡੀ ਪਾਉਣੀ ਵਧਿਆ ਹੋਇਆ ਹੈ।
ਗੁਰਪ੍ਰੀਤ ਗੁੰਮਟੀ ਸਾਡੇ ਵੀਰ ਵੱਲੋਂ ਬੁਲਟ ਦੇ ਲਈ ਪੰਜਾਹ ਡਾਲਰ, ਬਹੁਤ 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 ਗੁਰਪ੍ਰੀਤ ਗੁੰਮਟੀ ਸਾਡੇ ਭਰਾ ਵੱਲੋਂ ਅਗਲੀ ਕਬੱਡੀ ਜੀਵਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ, ਵਾਧਾ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੀ, ਤਾੜੀਆਂ ਮਾਰ ਦੋ ਜੀਵਨ ਦੇ ਲਈ।
ਟਰਾਂਸਪੋਰਟ ਪੰਜਾਬ।
ਗਿਆ ਮਾਣੂਕੇ ਗਿੱਲਾਂ ਦਾ ਜੀਵਨ, ਖੇਡ ਕਬੱਡੀ ਦਾ ਅਜੂਬਾ, ਲੋਕਾਂ ਨੂੰ ਨਚਾਉਂਦਾ ਹੈ, ਮੇਲੇ ਬਣਾਉਂਦਾ ਹੈ, ਭੰਗੜੇ ਪਾਉਂਦਾ ਹੈ। ਆਹ ਖਿਡਾਰੀ ਕਹਿੰਦੇ ਭੰਗੜੇ ਪਾਉਂਦਾ ਹੈ। ਇਹ ਜੀਵਨ ਹੈ ਮਾਣੂਕੇ ਗਿੱਲਾਂ ਦਾ, ਜਿਸ ਨੌਜਵਾਨ ਦਾ ਬੋਲਿਆ ਹੋਇਆ ਧਾਵਾ। ਪਰ ਹੁਣ ਵੇਖਦੇ ਵੀ ਫਿਰ ਜਤਿੰਦਰ ਦੀ ਟਰਾਈ ਦੇ ਨਾਲ ਮਾਣੂਕੇ ਗਿੱਲਾਂ ਵਾਲਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਵਾਲੇ ਜੂਬੇ ਨੇ ਜਿਹੜਾ ਅੱਜ ਦਾ ਮੇਲਾ ਲੁੱਟਿਆ ਨਾ, ਇਹ ਵੀ ਕਹਿੰਦੇ ਐਨ ਵੱਖਰੀਆਂ ਗੱਲਾਂ ਕਰਵਾ ਗਿਆ ਜੀਵਨ ਮਾਣੂਕੇ ਗਿੱਲ ਵਾਲਾ। ਪਰ ਵੇਖੀਏ ਜਲਾਲਪੁਰੀਆ ਪਾਲਾ ਵੱਡਾ ਜਾਫੀ ਆ। ਜੀਵਨ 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 ਏ ਜੂਬਾ, ਪਰ ਪੁਆਇੰਟ ਮਾਣੂਕੇ ਵਾਲੇ ਦਾ।